ਹੈਂ, ਇਹ ਗਾਂ ਕਿਹਦੀ ਆ ਵੜੀ? ਹੈ, ਇਹ ਮੈਨੂੰ ਲੱਗਦਾ ਮੀਤੇ ਕੀ ਗਾਂ ਹੈ। ਕੋਈ ਨਾ, ਕਰਕੇ ਫੋਨ ਮੈਂ ਉਹਨੂੰ ਦਿੰਨਾ ਹੁਣੇ ਤੇ। ਹੈਲੋ, ਉਹ ਮੀਤਿਆ, ਤੈਂ ਯਾਰ ਗਾਂ ਘਰੋਂ ਛੱਡਤੀ, ਉਹ ਸਾਡੇ ਖੇਤ 'ਚ ਵੜੀ ਜਾਂਦੀ ਐ।
ਕੀ ਕਰੀਏ ਪ੍ਰਧਾਨ ਜੀ, ਤੂੜੀ ਤੱਪਾ ਮਹਿੰਗਾ ਹੋ ਗਿਆ, ਤੂੜੀ ਮੁੱਕ ਗਈ ਮੈਥੋਂ ਤਾਂ, ਤਾਂ ਛੱਡੀ ਗਈ।
ਫਿਰ ਨਾ ਹੋਵੇ ਤੂੜੀ ਤੱਪਾ, ਪਹਿਲਾਂ ਫੜੀ ਕਾਹਤੋਂ ਤੀ? ਹੁਣ ਤਾਂ ਗਾਂ ਚੜ੍ਹਦੇ ਸਿਆਲ ਘਰੋਂ ਕੱਢਤੀ ਹੈ। ਹੁਣ ਤੱਕ ਤੈਨੂੰ ਗਾਂ ਨੇ ਦੁੱਧ ਪਿਆਇਆ, ਤੇਰਾ ਇੰਨਾ ਸਾਥ ਦਿੱਤਾ, ਉਹ ਅਹਿਸਾਨ ਤੂੰ ਭੁੱਲ ਗਿਆ?
ਪ੍ਰਧਾਨ ਜੀ, ਰਹਿਣ ਦੋ, ਨਾ ਪੰਗਾ ਲਓ।
ਪ੍ਰਧਾਨ ਪੰਗਾ ਲਊਗਾ, ਪ੍ਰਧਾਨ ਹਜੇ ਤੇਰੇ ਪਿੱਛੇ ਪਿਆ, ਜਦੋਂ ਤੇਰੀ ਚਕਾਈ ਪੂੰਛ ਤੈਨੂੰ ਫੇਰ ਦੱਸਾਂਗੇ ਪਤਾ।
ਪ੍ਰਧਾਨ ਜੀ, ਮੈਂ ਤੁਹਾਨੂੰ ਦੁਬਾਰੇ ਫੇਰ ਬੇਨਤੀ ਕਰਦਾ, ਨਾ ਪੰਗਾ
ਨਾ, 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 ਮੈਂ ਜਮੀ ਨਹੀਂ ਰਹਿਣ ਦਿੰਦਾ, ਮਹਾ ਤੂੰ ਤੇਰੀ ਛਾਲ ਚਕਾਊਂ ਮੈਂ।
ਚਲੋ ਜੇ ਇੰਨੀ ਤੱਤੇ ਹੁੰਨੇ ਹੋ, ਫਿਰ ਸਾਥ ਤਾਂ ਤੁਹਾਡੀ ਮਾਂ ਨੇ ਵੀ ਤੁਹਾਨੂੰ ਦੁੱਧ ਪਿਆ ਕੇ ਬਹੁਤ ਦਿੱਤਾ ਸੀ।
ਹਾਂ, ਫਿਰ ਮੈਂ ਕੀ ਮੁੱਕਰਦਾ ਹਾਂ, ਦਿੱਤਾ ਸੀ।
ਜਿਵੇਂ ਪਿਛਲੇ ਸਿਆਲ ਤੁਹਾਡੇ ਘਰ ਵਾਲੀ ਨੇ ਤੁਹਾਡੀ ਮਾਂ ਘਰੋਂ ਕੱਢਤੀ, ਉਸੇ ਤੋਂ ਸੇਧ ਲੈ ਕੇ ਅਸੀਂ ਨੇ ਐਤਕਾਂ ਗਾਂ ਘਰੋਂ ਕੱਢਤੀ। ਤੁਸੀਂ ਪ੍ਰਧਾਨਗੀ ਵਾਲੀ ਜੁਰਤ ਘਰੇ ਦਿਖਾ ਦਿਓ, ਮੈਂ ਤੁਹਾਡੇ ਪੈਰੀਂ ਪੈ ਜਾਣਾ। ਤੁਸੀਂ ਬਿਰਧ ਆਸ਼ਰਮ ਚੋਂ ਆਪਦੀ ਮਾਂ ਘਰੇ ਲਿਆਓ, ਮੈਂ ਗਾਂ ਘਰੇ ਲੈ ਜਾਣਾ।
ਹੈਲੋ।